ਬਾਬੇ ਰਵਿਦਾਸ ਦੇ ਵੇਲੇ, ਅਹ ਬਾਬੇ ਰਵਿਦਾਸ ਆਪਣੇ ਕਬੀਰ ਭਗਤ ਦੇ ਵੇਲੇ ਉਹਨਾਂ ਨੇ ਜੋ ਵੀ ਉਸ ਵੇਲੇ ਬਗਾਵਤ ਕੀਤੀ ਆ, ਜੋ ਵੇਲੇ ਜੋ ਉਹਨਾਂ ਨੇ ਇੱਕ ਸੱਭਿਆਚਾਰਕ ਨਵਾਂ ਵਿਚਾਰ ਦਿੱਤਾ, ਉਹ ਸਹੀ ਮਾਇਨਿਆਂ ਦੇ ਵਿੱਚ ਮਨੂਵਾਦੀ ਜਿਹੜੀ ਸਮ੍ਰਿਤੀ ਆ ਉਹਦਾ ਵਿਰੋਧ ਕਰਕੇ ਉਹਦੇ ਵਿੱਚੋਂ ਜਿਹੜੀਆਂ ਰਵਾਇਤਾਂ ਜਿਹੜੀਆਂ ਮੌਕੇ ਦੇ ਹਾਣ ਦੀਆਂ ਨਹੀਂ ਸੀਗੀਆਂ, ਜਿਨ੍ਹਾਂ ਦੇ ਮੁਤਾਬਕ ਸਾਡਾ ਸਮਾਜ ਅੱਗੇ ਨੂੰ ਨਹੀਂ ਵੱਧ ਸਕਦਾ, ਉਹਨਾਂ ਰਵਾਇਤਾਂ ਦਾ ਉਹਨਾਂ ਨੇ ਵਿਰੋਧ ਕੀਤਾ। ਉਹਦੇ ਵਿੱਚੋਂ ਸਿੱਖ ਧਰਮ ਪੈਦਾ ਹੋਇਆ। ਜਿਸ ਪਾਸੇ ਨੂੰ ਮੋਦੀ ਦੇਸ਼ ਨੂੰ ਲੈ ਕੇ ਜਾਣਾ ਚਾਹੁੰਦਾ, ਦੁਬਾਰਾ ਮੁੜ ਕੇ ਫਿਰ ਸੰਵਿਧਾਨ ਨੂੰ ਹਟਾ ਕੇ ਮਨੂਵਾਦੀ ਸਮ੍ਰਿਤੀ ਦਾ ਸੰਵਿਧਾਨ ਜਿਹੜਾ ਲਾਗੂ ਕਰਨਾ ਚਾਹੁੰਦਾ, ਉਹਦੇ ਮੁਤਾਬਕ ਨਾ ਔਰਤਾਂ ਨੂੰ ਆਜ਼ਾਦੀ ਰਹਿਣੀ ਆ, ਨਾ ਉਹਦੇ ਵਿੱਚ ਅਸੀਂ ਇਕੱਠੇ ਹੋ ਕੇ ਜੋ ਇਸ ਵੇਲੇ ਸੰਘਰਸ਼ ਕਰ ਰਹੇ ਆ ਤੇ ਨਾ ਇਹ ਸੰਘਰਸ਼ ਕਰਨੇ ਦੀ ਜਿਹੜੀ ਸਾਨੂੰ ਇਹ ਡੈਮੋਕ੍ਰੇਸੀ ਰਹਿਣੀ ਆ, ਤਾਨਾਸ਼ਾਹੀ ਹੋ ਜਾਣੀ ਆ। ਇਹ ਮੋਦੀ ਜਿਹੜਾ ਕਹਿ ਰਿਹਾ ਮੈਨੂੰ ਭਗਵਾਨ ਨੇ ਭੇਜਿਆ ਹੋਇਆ, ਮੈਂ ਬਾਇਓਲੋਜੀਕਲ ਨਹੀਂ ਹੈਗਾ, ਉਹ ਇਸੇ ਕਰਕੇ ਕਹਿ ਰਿਹਾ ਵੀ ਇਹਨਾਂ ਦੀ ਮਨੂਵਾਦੀ ਸਮ੍ਰਿਤੀ ਵਿੱਚ ਦਰਜ ਆ ਵੀ ਜਿਹੜਾ ਰਾਜਾ ਆ ਉਹ ਭਗਵਾਨ ਦੀ ਦੇਣ ਆ।
ਹੁਣ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਮਾਹਿਲਪੁਰ ਬੱਸ ਸਟੈਂਡ ਤੋਂ।
ਜਿਹੜਾ ਬੰਦਾ ਰਾਜੇ ਦਾ ਵਿਰੋਧ ਕਰੂਗਾ ਉਹ ਭਗਵਾਨ ਦਾ ਵਿਰੋਧ ਕਰੂਗਾ।
ਕਿਸਾਨਾਂ ਨੇ ਧਰਨਾ ਲਾ ਦਿੱਤਾ, ਇਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਕਿਸਾਨ ਇੱਥੇ ਹੀ ਧਰਨੇ ਤੇ ਬੈਠੇ ਹੋਏ ਆ।
ਤੁਸੀਂ ਜੋ ਲੈਣਾ ਆਪਣੇ ਭਗਵਾਨ ਕੋਲ ਲਓ, ਰਾਜੇ ਨੂੰ ਜਿਹਦਾ ਰਾਜ ਕਰਦਾ ਰਾਜ ਕਰੀ ਜਾਂਦੇ ਹੋ। ਕੰਪਨੀਆਂ ਦਾ ਰਾਜ ਹੁਣ ਨਾਲੋਂ ਵੀ ਜ਼ਿਆਦਾ ਵਧੂਗਾ।
ਲਾਈਵ ਤਸਵੀਰਾਂ ਮਾਹਿਲਪੁਰ ਤੋਂ ਤੁਸੀਂ ਬੱਸ ਸਟੈਂਡ ਤੋਂ ਦੇਖ ਰਹੇ ਜੀ।
ਇਸ ਕਰਕੇ ਮੋਦੀ ਨੂੰ ਹਟਾਉਣਾ, ਬੀਜੇਪੀ ਨੂੰ ਹਟਾਉਣਾ, ਬੀਜੇਪੀ ਬੀਜੇਪੀ ਦੇ ਵਿੱਚ ਵੀ ਜਿਹੜੀ ਤਾਨਾਸ਼ਾਹੀ ਮੋਦੀ ਦੀ ਆ, ਉਹਦਾ ਬੀਜੇਪੀ ਵੀ ਤੰਗ ਆ। ਸਾਰਿਆਂ ਦਾ, ਸਮੁੱਚੇ ਸਮਾਜ ਦਾ, ਜਿਵੇਂ ਇਕੱਠੇ ਲੋਕ ਉੱਠ ਕੇ ਵਿਰੋਧ ਕਰ ਰਹੇ ਆ, ਇਸ ਵਿਰੋਧ ਦੀ ਬਗਾਵਤ ਤੋਂ ਆਸ ਆ ਵੀ ਜਿਹੜੀ ਹੁਸ਼ਿਆਰਪੁਰ ਦੀ ਸੀਟ ਆ ਕਿਸੇ ਹਾਲਤ ਵਿੱਚ ਵੀ ਬੀਜੇਪੀ ਨੂੰ ਨਹੀਂ ਜਾਊਗੀ। ਇੰਨਾ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਲੋਕਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਭਾਜਪਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। Modi go back, go back, go back. Narendra Modi ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ। ਕਿਸਾਨਾਂ ਦੀ ਕਾਤਲ ਪਾਰਟੀ ਭਾਜਪਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਾਤਲ ਪਾਰਟੀ ਭਾਜਪਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਿਸਾਨਾਂ ਨਾਲ ਵਾਅਦਾ ਖਿਲਾਫੀ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਿਸਾਨਾਂ ਨਾਲ ਵਾਅਦਾ ਖਿਲਾਫੀ ਕਰਨ ਵਾਲੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿਰਤੀ ਲੋਕਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਫਾਸੀਵਾਦੀ ਭਾਜਪਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕੇਂਦਰ ਦੀ ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਾਤਲ ਪਾਰਟੀ ਭਾਜਪਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਉਹ ਮੈਂ ਬੇਨਤੀ ਕਰਦਾ ਆ, ਸਾਡੇ ਵਿੱਚ ਵਿਦਿਆਰਥੀ ਵੀ ਸ਼ਾਮਲ ਹੋਏ, ਉਹਨਾਂ ਦੇ ਆਗੂ।
ਸਤਿ ਸ੍ਰੀ ਅਕਾਲ ਜੀ, ਆਪਣਾ ਨਾਮ ਦੱਸੋ ਜੀ ਪਹਿਲਾਂ।
ਮੈਂ ਕੁਲਵਿੰਦਰ ਸਿੰਘ ਚਾਹਲ, ਜ਼ਿਲ੍ਹਾ ਸਕੱਤਰ ਕਿਰਤੀ ਕਿਸਾਨ ਯੂਨੀਅਨ। ਅੱਜ ਜੋ ਨਰਿੰਦਰ ਮੋਦੀ
ਤੁਸੀਂ ਹੁਣ ਹੁਸ਼ਿਆਰਪੁਰ ਜਾ ਰਹੇ ਆ?
ਅਸੀਂ ਹੁਸ਼ਿਆਰਪੁਰ ਜਾ ਰਹੇ ਸੀਗੇ ਜੀ, ਸਾਨੂੰ ਉੱਥੇ ਰੋਕ ਲਿਆ ਆ ਤੇ ਆਪਾਂ ਰੋਕ ਕੇ ਆਪਾਂ ਪ੍ਰਦਰਸ਼ਨ ਕਰ ਰਹੇ ਹਾਂ।
ਅੱਛਾ ਜੀ। ਆਪਣਾ ਇੱਥੇ ਪ੍ਰੋਟੈਸਟ ਕਰਨਾ।
ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ। ਕੁਝ ਕਹਿਣਾ ਚਾਹੁੰਦੇ ਹੋਏ?
ਇਹੋ ਹੈਗਾ ਜੀ, ਅਸੀਂ ਤੇਰਾਂ ਮਹੀਨੇ ਅੰਦੋਲਨ ਲੜਿਆ ਉੱਥੇ ਦਿੱਲੀ ਵਿੱਚ ਤੇ ਕਿਸਾਨਾਂ ਨੇ ਜੋ ਕਿਸਾਨਾਂ ਨਾਲ ਜੋ ਵਾਅਦੇ ਕੀਤੇ ਸੀਗੇ ਕੇਂਦਰ ਸਰਕਾਰ ਨੇ, ਉਹਨਾਂ ਨਾਲ ਸਾਡੀ ਵਾਅਦਾ ਖਿਲਾਫ ਕੀਤੀ ਆ। ਆਪਾਂ ਜਿਹੜਾ ਆਪਣਾ ਰੋਸ ਜ਼ਾਹਰ ਕਰਨ ਲਈ ਹੁਸ਼ਿਆਰਪੁਰ ਜਾ ਰਹੇ ਸੀਗੇ, ਸਾਨੂੰ ਪੁਲਿਸ ਨੇ ਰੋਕਿਆ, ਆਪਾਂ ਰੋ ਰੋਕ ਕੇ ਇੱਥੇ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਜਿਸ ਪ੍ਰਧਾਨ ਮੰਤਰੀ ਨੇ ਪੂਰੇ ਦਸ ਸਾਲ ਵਿੱਚ ਦੇਸ਼ ਦੇ ਲੋਕਾਂ ਦਾ ਕੋਈ ਕੰਮ ਨਹੀਂ ਕੀਤਾ, ਉਹਨੂੰ ਵੋਟਾਂ ਮੰਗਣ ਦਾ ਕੋਈ ਹੱਕ ਨਹੀਂ ਹੈਗਾ। ਉਹ ਵੋਟਾਂ ਕਿਹੜੇ ਨਾਂ ਤੇ ਮੰਗ ਰਿਹਾ? ਅੱਜ ਰਾਮ ਮੰਦਿਰ ਦੇ ਬਣਾਉਣ ਦੇ ਨਾਂ ਤੇ ਮੰਗ ਰਿਹਾ ਵੋਟਾਂ ਤੇ ਧਾਰਾ ਤਿੰਨ ਸੌ ਸੱਤਰ ਅਠਾਹਠ ਦੇ ਵੋਟਾਂ ਮੰਗ ਰਿਹਾ। ਜਿਹੜੇ ਵਾਅਦੇ ਕੀਤੇ ਸੀਗੇ ਉਹਨਾਂ ਨੇ ਕਿ ਆਪਾਂ ਜਦੋਂ ਸੱਤਾ ਵਿੱਚ ਆਵਾਂਗੇ ਹਰੇਕ ਦੇ ਖਾਤੇ 'ਚ ਪੰਦਰਾਂ ਪੰਦਰਾਂ ਲੱਖ ਆਊਗਾ, ਦੋ ਕਰੋੜ ਨੌਕਰੀਆਂ ਹਰੇਕ ਸਾਲ ਦਿੱਤੀਆਂ ਜਾਊਗੀਆਂ, ਜਾਂ ਜਿਹੜੇ ਹੋਰ ਵਾਅਦੇ ਕੀਤੇ ਉਹਨਾਂ 'ਚੋਂ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਸਗੋਂ ਕਿ ਅੱਜ ਦੇਸ਼ ਦੇ ਲੋਕਾਂ ਨੂੰ ਧਰਮ ਦੇ ਨਾਂ ਤੇ ਲੜਾ ਕੇ ਉਹਨਾਂ 'ਚ ਵੰਡੀ ਪਾਉਣੀ ਚਾਹੁੰਦਾ ਆ ਤੇ ਇੱਥੇ ਸੱਤਾ ਹਾਸਲ ਕਰਨੀ ਚਾਹੁੰਦਾ ਆ। ਪਰ ਅੱਜ ਲੋਕ ਜਿਹੜੇ ਜਾਗਰੂਕ ਹੋ ਚੁੱਕੇ ਆ, ਇਹ ਜਿਹੜਾ ਭਾਜਪਾ ਆਪਣਾ ਚਾਰ ਸੌ ਪਾਰ ਦਾ ਨਾਅਰਾ ਦੇ ਰਹੀ ਆ, ਉਹਦਾ ਕੁਝ ਨਹੀਂ ਹੋਣਾ ਆ, ਇਹ ਦੋ ਸੌ ਤੋਂ ਵੀ ਥੱਲੇ ਰਹਿਣਾ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਹੋਰ ਜਾਗਰਤ ਰਹੇ ਆ, ਇਹ ਭਾਜਪਾ ਜਿਹੜੀ ਹੈਗੀ ਆ ਆਰਐਸਐਸ ਦੀ ਟੀਮ, ਇਹਨੂੰ ਪੂਰੇ ਦੇਸ਼ ਵਿੱਚੋਂ ਲੋਕ ਖਤਮ ਕਰਨਗੇ ਤੇ ਇੱਕ ਵਧੀਆ ਜਿਹੜਾ ਆਪਣਾ ਕਿਸਾਨਾਂ ਮਜ਼ਦੂਰਾਂ ਦਾ ਰਾਜ ਸਥਾਪਿਤ ਕੀਤਾ ਜਾਊਗਾ।
Thank you.